ਵੇੜਾ ਬਹੁਤ ਪਰੇਸ਼ਾਨ ਸੀ ਕਿ ਦੇਖ ਰਿਹਾ ਕਰਦਾ ਉਹ ਕੰਨ ਸੋਰਾ ਕਰ ਲਾ ਦਿੱਤੇ ਮੇਰੇ ਤੇ ਗਾਇਆ ਕਰਦੀ ਅਗਰ ਉਹ ਪਛਾਣ ਗਈ ਨੀ ਬਹੁਤ ਬੋਲਦੀ ਆ ਮੈਂ ਕੀ ਕਿਦਸਾ ਉਹ ਫਸ ਸੋ ਮੇਰਾ ਜੁਆਗ ਕਿੱਦਾਂ ਮਿਲੂ ਮੈਨੂੰ ਨਾ ਕਰ ਵੜੀ ਦਸਤੀ ਆ ਮੈਂ ਬੱਤਕਵਾਦਿਆ இருக்கும். இது வந்து என்ன முடிக்க கூட்டிட்டு வச்சிட்டா. இது வந்து நான் விரும்புவேன். Ne da girmire ne da sada Ne da girmire Ne da girmire za botito Ay ne girmire za botito a ਅਸੀਂ ਆਪਣੇ ਭਤੀਜੇ ਨੂੰ ਵਿਆਹ ਕਰਕੇ ਬਾਹਰ ਭੇਜਿਆ ਸੀਗਾ ਇੰਗਲੈਂਡ ਦੇ ਵਿੱਚ ਤੇ ਉਹ 19 ਦਸੰਬਰ ਨੂੰ ਗਿਆ ਸੀਗਾ ਅੱਜ 8 ਮਹੀਨੇ ਹੋਏ ਨੇ ਅਜੇ ਗਏ ਨੇ ਤੇ ਉਹਨੂੰ ਉਹਦੇ ਸਹੁਰੇ ਪਰਿਵਾਰ ਵੱਲੋਂ ਉਹਦੇ ਕੁੜੀ ਵੱਲੋਂ ਕਾफी ਤੰਗ ਪ੍ਰੇਸ਼ਾਨ ਕੀਤਾ ਗਿਆ ਜੀ ਉਹ ਉਹ 27 ਸਤੰਬਰ ਦਾ ਉਹਦਾ ਵਿਆਹ ਸੀਗਾ ਜੀ ਅਸੀਂ ਸਾਰਾ ਪੈਸਾ ਮੇਰੇ ਭਰਾ ਨੇ ਮੇਰੇ ਭਝਾਈ ਨੇ ਸਾਰਾ ਇਕੱਠਾ ਕਿਸੇ ਤੋਂ ਲਿੰਟਾਂ ਲੈ ਕੇ ਕਰਜ਼ਾ ਲੈ ਕੇ ਉਹ ਅਸੀਂ ਭਰਿਆ ਗੱਡੀਆਂ ਤੱਕ ਸੀ ਕਿ ਮੇਰੇ ਭਰਾ ਕੋਲੇ ਉਹ ਵੇਚ ਕੇ ਅਸੀਂ ਉਹਨਾਂ ਨੂੰ ਤੋਰੇਗਾ ਜੀ ਪਰ ਉਹਨਾਂ ਨੇ ਉੱਥੇ ਜਾ ਕੇ ਟੋਟਲੀ 8 ਜਾਂ 9 ਦਿਨ ਪਤੀਜੇ ਨੂੰ ਰੱਖਿਆਗਾ ਨਾਲ ਉਹਨਾਂ ਨੇ ਰੱਖਣ ਤੋਂ ਬਾਅਦ ਉਹਨੂੰ ਘਰੋਂ ਧੱਕੇ ਮਾਰ ਕੇ ਕੱਢਤਾ ਜਿੰਨਾ ਉਹਦੇ ਕੋਲੇ ਪੈਸੇ ਦੇ ਕੇ ਇੱਥੋਂ ਭੇਜਿਆ ਸੀ ਸਾਰੇ ਉਹਦੇ ਪੈਸੇ ਖੋਲੇ ਤੇ ਉਹ ਕੱਪੜੀ ਵੀ ਖੋਲੇ ਗਏ ਨੇ ਉਹਦੂ ਜਦੋਂ ਬਿਮਾਰ ਹੋਏ ਉਹ ਖਜਲ ਖਾਰ ਹੁੰਦਾ ਰਿਹਾ ਉਹ ਪੁਲਾਂ ਦੇ ਥੱਲੇ ਕਦੇ ਕਿਤੇ 15-20 ਦਿਨ ਇਦਾਂ ਹੀ ਠੱਕੇ ਖਾਂਦਾ ਰਿਹਾ ਜੰਗਲਾਂ ਦੇ ਵਿੱਚ ਕਦੇ ਕਿਤੇ ਫੇਰ ਕੋ ਸਾਡੇ ਪਿੰਡ ਦੇ ਬੰਦੇ ਮਿਲੇ ਉਹਨਾਂ ਨੂੰ ਫੋਨ ਕਰਕੇ ਉਹਦੇ ਠਹਿਰ ਦਾ ਬੰਦੋਬਸਤ ਕੀਤਾ ਉਹਨੂੰ ਕੰਮ ਦਾ ਬੰਦੋਬਸਤ ਕੀਤਾ ਫੇਰ ਵੀ ਉਹ ਲੜਕੀ ਵਾਲੇ ਉਹਨੂੰ ਉੱਥੋਂ ਉਹਦੇ ਜਿਹੜੇ ਮਾਮੇ ਦੇ ਮੁੰਡੇ ਤੇ ਨੂੰਹ ਉਹਦੀ ਮਾਮੇ ਦੀ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਅਸੀਂ ਇੱਥੋਂ ਤੈਨੂੰ ਰਿਪੋਰਟ ਕਰਾ ਦੇਵਾਂਗੇ ਤੈਨੂੰ ਮਾਰ ਦੇਵਾਂਗੇ ਇੱਥੋਂ ਤੱਕ ਇੱਥੇ ਵੀ ਫੋਨ ਕਰਦੇ ਰਹੇ ਧਮਕੀਆਂ ਵਾਸਤੇ ਤੇ ਲਾਸਟ ਮਰਨ ਤੋਂ ਉਹਦੇ 4 ਦਿਨ ਪਹਿਲਾਂ ਉਹ ਕੁੜੀ ਆ ਕੇ ਉਹਦੇ ਕਮਰੇ ਚ ਉਹਦੇ ਸਮਾਨ ਵੀ ਫੋੜ ਕੇ ਗਈ ਐ ਉਹਦੇ ਜਿਹੜੇ ਪੈਸੇ ਪਏ ਸੀ ਉਹ ਵੀ ਕੱਢ ਕੇ ਲੈ ਕੇ ਗਈ ਐ ਲਾਸਟ ਆਕੇ ਤੇ ਅਸੀਂ ਇਨਸਾਫ ਦੀ ਮੰਗ ਕਰਦੇ ਆ ਜਿੱਦਨੇ ਬਿਮਾਰ ਹੋਇਆ ਅਸੀਂ ਮੈਂ ਖੁਦ ਉਹਦੇ ਫਾਦਰ ਸਾਹਿਬ ਨੂੰ ਫੋਨ ਕੀਤਾ ਵੀ ਤੁਸੀਂ ਆਪਣੀ ਕੁੜੀ ਨੂੰ ਫੋਨ ਕਰੋ ਉਹਨੂੰ ਐਡਮਿਟ ਨਹੀਂ ਕਰ ਰਹੇ ਸੀ ਅਗਰ ਬੱਚੇ ਨੂੰ ਸਾਡੇ ਨੂੰ ਐਡਮਿਟ ਕੀਤਾ ਜਾਂਦਾ ਉਹ 7-8 ਘੰਟੇ ਹਸਪੀਟਲ ਦੇ ਬਾਹਰ ਰਿਹਾ ਅਗਰ ਉਸ ਨੂੰ ਸਹੀ ਟਾਈਮ ਤੇ ਟ੍ਰੀਟਮੈਂਟ ਮਿਲ ਜਾਂਦਾ ਫਸਟ ਏਡ ਮਿਲ ਜਾਂਦੀ ਤਾਂ ਉਹ ਤਾਂ ਇਹ ਹਾਦਸਾ ਹੋਣ ਤੋਂ ਬਚ ਜਾਣਾ ਸੀਗਾ ਕਿਉਂਕਿ ਉਹਦੇ ਫਾਦਰ ਨੂੰ ਮੈਂ ਫੋਨ ਕੀਤਾ ਉਹ ਕਹਿ ਰਿਹਾ ਸੀਗਾ ਵੀ ਮੈਂ ਅਸੀਂ ਨਹੀਂ ਭੇਜ ਸਕਦੇ ਆਪਦੀ ਕੁੜੀ ਨੂੰ ਜਦ ਕਿ ਵਿਆਹ ਕੀਤਾ ਸੀ ਕੋਈ ਹੋਰ ਅਸੀਂ ਤਾਂ ਉਹ ਕਹਿ ਨਹੀਂ ਰਹੇ ਸੀਗੇ ਸਿਰਫ ਇੱਕ ਫੋਨ ਕਾਲ ਦੇ ਉੱਤੇ ਵੀ ਕਹਿ ਰਹੇ ਸੀ ਠੀਕ ਆ ਤੁਸੀਂ ਪੁਲਿਸ ਵਾਲਿਆਂ ਨੂੰ ਤੁਹਾਡੀ ਕੁੜੀ ਇਹ ਕਹਿ ਦੇ ਵੀ ਮੇਰਾ ਹਾਸਲ ਇਹਨਾਂ ਠੀਕ ਹੈ ਜਿਸ ਗੁੱਟ ਚੱਲ ਰਿਹਾ ਕੋਈ ਗੱਲ ਨਹੀਂ ਉਹ ਤਾਂ ਮੈਟਰ ਲੱਗਾ ਕੋਈ ਇਨਸਾਨੀਅਤ ਦੇ ਨਾਤੇ ਵੀ ਹੁੰਦਾ ਹੈਗਾ ਵੀ ਇਨਸਾਨੀਅਤ ਦੇ ਨਾਤੇ ਵੀ ਆਪਾਂ ਕਿਸੇ ਨੂੰ ਬੰਦੇ ਜਾਨ ਬਚਾ ਸਕਦੇ ਪਰ ਉਹਨਾਂ ਨੇ ਇਹ ਵੀ ਨਹੀਂ ਕੀਤਾ ਹੈਗਾ ਫੋਨ ਕਰਨ ਦੇ ਬਾਅਦ ਕੁੜੀ ਨੂੰ ਫੋਨ ਕੀਤਾ ਕੁੜੀ ਨੇ ਫੋਨ ਬੰਦ ਕਰਤਾ ਨੈਟ ਬੰਦ ਕਰਤਾ ਉਹਦੇ ਪਿਓ ਨੂੰ ਫੋਨ ਕੀਤਾ ਉਹਦੇ ਪਿਓ ਨੇ ਮੈਂ ਰਾਤ ਨੂੰ 11 ਵਜੇ ਤੱਕ ਉਹਨੂੰ ਫੋਨ ਕਰਦਾ ਰਿਹਾ ਪਰ ਉਹਨੇ ਫੋਨ ਤੇ ਕੋਈ ਰਿਪਲਾਈ ਨਹੀਂ ਕੀਤਾ ਹਾਲ ਮੈਂ ਗਰਮੀ ਚੋਂ ਲਾ ਪਤਾ ਰਤਨ ਮੇਰੇ ਬੇਟੇ ਨੂੰ ਮੈਂ ਅਕਤੰਬਰ ਚ ਵਿਆਹ ਕਰਾਇਆ ਸੀ ਵਿਆਹ ਕਰਨ ਤੋਂ ਬਾਅਦ ਅਕਤੂਬਰ ਚ ਕੁੜੀ ਨੂੰ ਬਾਰੇ ਭੇਜਿਆ ਸਾਰੇ ਪੈਸੇ ਮੈਂ ਲਾਇਆ ਸੀ ਇਹ ਇਲਾਕੇ ਬਾਰੇ ਜਾਣ ਤੋਂ ਬਾਅਦ ਮੇਰੇ ਤੋਂ ਅੰਮੀ ਨਵੇਂ ਵਿੱਚ ਵਿੱਚ ਬੇਟੇ ਦਾ ਵੀਗਾ ਕਿ ਉਹਨੂੰ ਵੀ ਦਸੰਬਰ ਦੇ ਵਿੱਚ ਮੈਂ ਬਾੜ ਭੇਜਤਾ ਹਾਂ ਤੇ ਦਸੰਬਰ ਤੇ ਉਹਨੂੰ ਜਾਨਸਾਰ ਕੁੜੀ ਨੇ ਇਹ ਕਰਨ ਲੱਗੀ ਉਹ ਤੇ ਡਿਸ਼ ਪਾਉਣ ਲੱਗੀ ਵੀ ਮੈਨੂੰ ਪੈਸੇ ਦੱਸ ਕਿੰਨੇ ਲੈ ਕੇ ਆਏ ਆ ਕਿੰਨੇ ਨਹੀਂ ਤੇ ਉਸ ਤੋਂ ਬਾਅਦ ਪੈਸੇ ਹੋਰ ਮੰਗਾਲ ਘਰ ਉਹਨੂੰ ਧਮਕਾਓ ਜ਼ੋਰ ਲਾਉਣ ਲੱਗੇ ਤੇ ਉਦੋਂ ਬਾਅਦ ਉਹ بیٹے ਨੇ ਪ੍ਰਸ਼ੰਕ ਨਹੀਂ ਮਨਾ ਕਰਤਾ ਵੀ ਮੈਂ ਘਰੋਂ ਨਹੀਂ ਮਂਗਾਉਂਦਾ ਫਿਰ ਉਹਰੇ ਚਾਹੇ ਮੈਂ ਕੰਮ ਕਰਕੇ ਆਉਗਾ ਉਹ ਕਰੂੰਗਾ ਤੇ ਉਹਨੇ ਨਾਂ ਦਾ ਜਨ ਰੱਖਣ ਦੇਉ ਤੇ 2 ਦਸੰਬਰ ਨੂੰ 2 ਜਨਵਰੀ ਨੂੰ ਉਹਨੂੰ ਧਮਕੀਆਂ ਦੇ ਦੇ ਉਹਦਾ ਸਮਾਨ ਬਾਹਰ ਛੱਡਤਾ ਹੀ ਕਮਰੇ ਤੋਂ ਉਹਨੂੰ ਧਮਕੀਆਂ ਦੇ ਕੇ ਕਿਹਾ ਵੀ ਤੇਰੇ ਬਾਪ ਦਾ ਕਮਰਾ ਨਹੀਂ ਤੋਂ ਇੱਥੋਂ ਜਾ ਤੇ ਉਹ ਬਹੁਤ ਦਿਨ ਬਾਹਰ ਫੜਕਦਾ ਫਿਰਿਆ ਜੀ ਕਦੇ ਕੋਲਾਂ ਥਨੇ ਪਤਾ ਨਹੀਂ ਕਿੱਥੇ-ਕਿੱਥੇ ਉਹਨੇ ਰਾਤ ਗੱਟੀਆਂ ਸੀ ਉਦੋਂ ਦੇ ਉਹ ਤੋਂ ਬਾਅਦ ਅਸੀਂ ਪਿੰਡ ਦੇ ਬੰਦੇ ਆਇਆ ਨੂੰ ਉੱਤੇ ਚੰਪਾਰਕਾ ਕਰਿਆ ਤੇ ਉਹ ਉਹਨੂੰ ਘਰੇ ਲੈ ਕੇ ਗਏ ਅਸੀਂ ਉਹਨਾਂ ਨੇ ਕੰਮ ਦਵਾਇਆ ਤੇ ਉਹਨੂੰ ਰਹਿਣ ਲਈ ਕਿਰਾਏ ਤੇ ਕਮਰਾ ਦਿੱਤਾ ਜਾੜਾ ਗੋਲੋ ਕਰਿਆ ਫੇਰ ਵੀ ਉਹਨੂੰ ਧਮਕੀਆਂ ਮਿਲਦੀਆਂ ਰਹੀਆਂ ਨੇ ਫੇਰ ਉਹਦੇ ਕੱਪੜੇ ਵੀ ਫੋਲੇ ਗਏ ਜਾ ਕੇ ਵੀ ਉਹਦਾ ਕਾਰਡ ਪਾਇਪੋਰਟ ਕਾਜ ਜੀ ਆਪਦੇ ਕੋਲੇ ਜਬਤ ਕਰਨੀ ਤੇ ਜਬਤ ਕਰਨ ਦੇ ਉਹਦਾ ਵਰਕ ਪਰਮਿਟ ਖਤਮ ਹੋ ਰਿਹਾ ਸੀਗਾ ਅਸੀਂ ਬਹੁਤ ਅਪੀਲ ਕਰੀ ਇੱਥੇ ਪੰਚਾਇਤਾਂ ਨੂੰ ਵੀ ਫੇਰ ਐਸਐਸਪੀ ਸਾਉਂਡ ਦੇ ਰਿਪੀਲ ਕਰੀ ਬਈ ਸਨੋਂ ਸਹੂ ਕਰੋ ਉਹਦੇ ਬਾਅਦ ਮਾਵਾਪਾਪ ਜਰਮਾ ਹੀ ਮੰਨੇ ਨਹੀਂ ਜੀ ਕਹਿੰਦੇ ਛਾਂਡੀ ਗੁੰਡੀ ਨੇ ਰਹਿਣਾ ਨਹੀਂ ਅਸੀਂ ਕਿਹਾ ਵੀ ਅਸੀਂ ਵਿਆਹ ਕਰ ਰਿਹਾ ਘਰ ਪਛਾਉਣ ਨੂੰ ਕਰ ਰਿਹਾ ਜੀ ਨਾ ਕਿ ਇਜ਼ਾਦ ਤੇ ਉਹਨਾਂ ਨੇ ਇੱਕ ਨਾ ਸੁਣੀ ਥਾਣੇ ਦੇ ਵਿੱਚ ਇੱਕ ਦਿਨ ਕਹੇ ਦੋ ਦਿਨ ਕਹੇ ਕਿ 10-10 ਦਿਨ ਆਉਦੇ ਨਹੀਂ ਠੀਕ ਹੈ ਇੱਥੇ ਛਾਦੇ ਰਹੇ ਨੇ ਐਸਐਸ ਸਾਹਿਬ ਆਪਣੀ ਸੰਦੌ ਠਾਣੇ ਸੀ ਫੇਰ ਵੀ ਉਹਨਾਂ ਨੇ 5 ਦਿਨ ਕਹਿਣਾ 20 ਦਿਨ ਆਉਣਾ ਨਾ ਫੇਰ ਵੀ ਅੱਲਾ ਰੇ ਲਾਈ ਗਿਆ ਸੀ ਕੁੜੀ ਨੂੰ ਸਮਝਾਉਣਿਆ ਕੁੜੀ ਨੂੰ ਸਮਝਾਉਣਿਆ ਬਾਅਦ ਉਹਨਾਂ ਨੇ ਜਵਾਬ ਦਿੱਤਾ ਵੀ ਸ਼ਾਸ਼ੀ ਨਹੀਂ ਕੁੜੀ ਤੋਂ ਮੇਰੇ ਕੋਲ ਜਾਣਾ ਨਹੀਂ ਉਸ ਤੋਂ ਬਾਅਦ ਮੁੰਡੇ ਨੂੰ ਉੱਥੇ ਵੀ ਤਾਂ ਕਿਹਾ ਕੁੜੀ ਨੇ ਜਾ ਕੇ ਮਰਨ ਤੋਂ 3 ਦਿਨ ਪਹਿਲਾਂ ਉਹਦੇ પેટ ਤੇ ਚੀਰੂਚੀ ਫੋਲੀ ਸੀ ਵੀ ਸਾਨੂੰ ਕਾਗਜ਼ ਮਿਲ ਜਾਣਾ ਉਹਦੇ ਸਾਹ ਜੀ ਰਿਪੋਰਟ ਕਰਾਈ ਜਾ ਸਾਬ ਹਾਂ ਜੀ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆਂ ਵੀ ਸਾਨੂੰ ਇਨਸੂਫ ਮਿਲੇ ਜੀ ਸਾਡੇ ਬੇਟੇ ਨੂੰ ਜਿਹੜਾ ਕੁਝ ਹੋਇਆ ਉਹਨੂੰ ਇਨਸੂਫ ਮਿਲੇ ਜੀ ਜਾਣ ਨੂੰ ਕੋਈ ਹੋਰ ਨਾ